ਪੰਜਾਬ ਦੇ ਅੰਦਰ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਢਹਿ ਚੁੱਕੀ ਹੈ। ਇਨ੍ਹਾਂ ਸ਼ਬਦਾਂ ਦਾ ਪ੍ਰਗਟਾਵਾ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਐਮਪੀ AmarinderSinghRajaWarring ਨੇ ਕੀਤੀ ਹੈ। ਉਹਨਾਂ ਦੱਸਿਆ ਕਿ ਅੰਮ੍ਰਿਤਸਰ ਦੇ ਵਿੱਚ ਦਿਨ ਦਿਹਾੜੇ ਇੱਕ ਵਿਆਹ ਸਮਾਰੋਹ ਦੌਰਾਨ ਸਰਪੰਚ ਦਾ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਜਿਸ ਦੌਰਾਨ ਮਹਿਮਾਨ ਆਪਣੀ ਜਾਨ ਬਚਾਉਣ ਦੇ ਲਈ ਮੇਜ਼ਾਂ ਹੇਠ ਲੁਕਣ ਤੇ ਮਜਬੂਰ ਹੋ ਗਏ। ਇਸ ਦੇ ਨਾਲ ਹੀ ਰਾਜਾ ਵੜਿੰਗ ਨੇ ਕਿਹਾ ਕਿ ਉਹਨਾਂ ਨੇ ਖੁਦ ਉਹ ਵੀਡੀਓ ਦੇਖੀ ਹੈ ਜਿਸ ਦੇ ਵਿੱਚ ਬਿਨਾਂ ਮੂੰਹ ਢੱਕੇ ਹਮਲਾਵਰ ਆਉਂਦੇ ਨੇ ਅਤੇ ਗੋਲੀਆਂ ਮਾਰਦੇ ਨੇ ਤੇ ਬਿਨਾਂ ਕਿਸੇ ਡਰ ਦੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਇਸ ਦੇ ਨਾਲ ਹੀ ਉਹਨਾਂ ਨੇ ਸਵਾਲ ਚੁੱਕਦਿਆਂ ਕਿਹਾ ਕਿ ਅਜਿਹੇ ਮਾਮਲਿਆਂ ਦੇ ਵਿੱਚ ਪੁਲਿਸ ਦੀ ਭੂਮਿਕਾ ਕੀ ਰਹਿ ਗਈ ਹੈ, ਕਿਉਂਕਿ ਅਕਸਰ ਪੁਲਿਸ ਸਿਰਫ ਪੋਸਟਮਾਰਟਮ ਅਤੇ ਅੰਤਿਮ ਸੰਸਕਾਰ ਤੱਕ ਹੀ ਸੀਮਿਤ ਰਹਿ ਜਾਂਦੀ ਹੈ। ਇਸ ਦੇ ਨਾਲ ਹੀ ਰਾਜਾ ਵੜਿੰਗ ਨੇ ਹੋਰ ਕੀ ਕੁਝ ਕਿਹਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਅੰਮ੍ਰਿਤਸਰ ਵਿੱਚ ਸ਼ਰੇਆਮ ਸਰਪੰਚ ਦੇ ਗੋਲੀਆਂ ਮਾਰੀਆਂ ਗਈਆਂ ਵਿਆਹ ਪੈਲਸ ਵਿੱਚ, ਕੀ ਕਹਿਣਾ?
ਦੇਖੋ, LawAndOrder ਨਾਮ ਦੀ ਚੀਜ਼ ਨਹੀਂ ਰਹੀ। ਇਹ ਕੋਈ ਪਹਿਲੀ ਵਾਰੀ ਇਹ ਹਾਦਸਾ ਨਹੀਂ ਹੋਇਆ। ਇਹ ਅੱਜ ਵਿਆਹ ਦੇ ਵਿੱਚ ਦੂਜੀ ਘਟਨਾ ਹੈ ਜਿੱਥੇ ਲੋਕਾਂ ਨੇ ਮੇਜ਼ਾਂ ਦੇ ਥੱਲੇ ਲੁਕ ਲੁਕ ਕੇ ਆਪਦੀ ਜਾਨ ਬਚਾਈ। ਸੋ ਸਰਪੰਚ ਸਾਹਿਬ, ਮੈਂ ਉਹ ਵੀਡੀਓ ਵੇਖੀ ਹੈ ਕਿ ਉਹ ਵਿਅਕਤੀ ਬੈਠਾ ਤੇ ਉਹ ਸ਼ਰੇਆਮ ਆਉਂਦੇ ਆ ਬਿਨਾਂ ਮੂੰਹ ਢੱਕੇ ਤੇ ਸਿਰ 'ਚ ਗੋਲੀ ਮਾਰਦੇ ਆ ਤੇ ਮਾਰ ਕੇ ਉਹਨੂੰ ਸੁੱਟ ਜਾਂਦੇ ਆ। ਹੁਣ ਪੁਲਿਸ ਦਾ ਕੀ ਕੰਮ ਹੋਏਗਾ, ਮੈਂ ਦੱਸਦਾ ਪੁਲਿਸ ਨੇ ਕੀ ਕਰਨਾ ਹੈ। ਪੰਜਾਬ ਦੀ ਪੁਲਿਸ ਹੁਣ ਉਹਨਾਂ ਦੇ ਪਿੱਛੇ ਲੱਗੇਗੀ ਕਿ ਪੋਸਟਮਾਰਟਮ ਕਰਾ ਲਓ ਤੇ ਜਲਦੀ ਅੰਤਿਮ ਸੰਸਕਾਰ ਸਰਪੰਚ ਦਾ ਕਰਾ ਲਓ। ਪੁਲਿਸ ਸਾਰੀ ਹੁਣ ਇਸ ਗੱਲ ਤੇ ਪੱਬਾਂ ਭਾਰ ਹੋਏਗੀ। ਇਹ ਪਹਿਲੀ ਘਟਨਾ ਨਹੀਂ, ਮੈਂ ਤੁਹਾਨੂੰ ਦੱਸਿਆ TarnTaran ਦੇ ਵਿੱਚ ਸਾਡਾ ਬਲਾਕ ਦਾ ਪ੍ਰਧਾਨ ਮਾਰਤਾ, ਮੈਂ ਰਾਤ ਨੂੰ ਉੱਥੇ ਧਰਨਾ ਲਾ ਕੇ ਬੈਠਾ ਰਿਹਾ, ਅੱਜ ਤੱਕ ਉਹ ਗੁਨੇਗਾਰ ਨਹੀਂ ਫੜੇ ਗਏ। ਹੁਣ ਕੀ ਹੋਇਆ, ਲਾਇਸੈਂਸ ਨਹੀਂ ਬਣਾਏ ਉਸ ਪਰਿਵਾਰ ਦੇ ਜਿਹੜੇ ਇਹਨਾਂ ਨੇ ਕਹੇ ਸੀ। ਹੁਣ ਉਹ ਧਮਕੀ ਦਿੰਦੇ ਆ ਵੀ ਚਾਚੇ ਨੂੰ ਕਢਾ ਦੇ, ਜੇ ਚਾਚੇ ਨੂੰ ਨਾ ਕੱਢਿਆ ਤਾਂ ਤੈਨੂੰ ਮਾਰ ਦਿਆਂਗੇ। ਉਹ ਚਾਚੇ ਨੂੰ ਕਢਾਉਣ ਲੱਗ ਪਏ ਜਿਨ੍ਹਾਂ ਨੇ ਮਰਵਾਇਆ ਹੈ ਉਹਦੇ ਬਾਪ ਨੂੰ, ਸਾਡੇ ਬਲਾਕ ਦੇ ਪ੍ਰਧਾਨ ਨੂੰ, ਪੱਟੀ ਵਾਲੇ ਨੂੰ। ਹੁਣ ਇਹ ਘਟਨਾ, ਸੋ ਕਹਿਣ ਦਾ ਮਤਲਬ ਲੁਧਿਆਣੇ ਜਿਹੜਾ ਘਟਨਾਕ੍ਰਮ ਹੋਇਆ ਸੀਗਾ, ਮੈਂ ਕਮਿਸ਼ਨਰ ਸਾਹਿਬ ਨੇ ਬੰਦੇ ਫੜਨੇ ਸੀ, ਇੱਕ ਬੰਦਾ ਨਹੀਂ ਫੜਿਆ ਗਿਆ, ਦੋ ਨਿਹੱਥਿਆਂ ਦੀਆਂ ਜਾਨਾਂ ਚਲੀ ਗਈਆਂ, ਗੈਂਗਵਾਰ ਹੋ ਗਈ ਦਿਨ ਦਿਹਾੜੇ। ਪੁਲਿਸ ਨਾਮ ਦੀ ਕੋਈ ਚੀਜ਼ ਪੰਜਾਬ 'ਚ ਹੈ ਨਹੀਂ ਆ, LawAndOrder ਖਤਮ ਹੋ ਚੁੱਕਿਆ ਹੈ। ਲੋਕਾਂ ਨੂੰ ਜਾਨ ਮਾਲ ਦੀ ਹਿਫਾਜ਼ਤ ਆਪ ਕਰਨੀ ਪੈਣੀ ਹੈ ਆਪਣੀ। ਮੈਂ ਸੋਚ ਰਿਹਾ ਸੀ ਵਿਆਹ 'ਚ ਬੈਠੇ ਆ ਯਾਰ, ਸਾਡੇ ਮਗਰ ਕਈ ਵਾਰੀ ਅਸੀਂ ਕਹਿੰਦੇ ਆ ਵੀ ਸਿਕਿਉਰਿਟੀ ਵਾਲਿਆਂ ਨੂੰ ਖਾਣਾ ਖਾਣ ਜਾਂਦੇ ਰਹੋ, ਜਮਾਂ ਹੱਦ ਹੋ ਗਈ। ਫਿਰ ਤੁਸੀਂ ਦੇਖ ਲਓ ਉਹ ਕਬੱਡੀ ਪਲੇਅਰ ਦਾ ਦਿਨ ਦਿਹਾੜੇ ਡੀਐਸਪੀ ਐਸਪੀਆਂ ਦੀ ਨਿਗਰਾਨ ਦੇ ਵਿੱਚ ਮੋਹਾਲੀ ਦੇ ਵਿੱਚ ਕਤਲ ਹੋ ਗਿਆ। ਸੋ LawAndOrder ਖਤਮ ਹੋ ਚੁੱਕਿਆ, ਪੰਜਾਬ ਬਿਲਕੁਲ ਰੱਬ ਸਹਾਰੇ ਹੈ। ਸੱਚੇ ਪਾਤਸ਼ਾਹ ਹੀ ਕਿਰਪਾ ਕਰੇ, ਨਹੀਂ ਤਾਂ ਆਮ ਆਦਮੀ ਪਾਰਟੀ ਨੇ ਔਰ ਇਹਨਾਂ ਨੇ ਪੰਜਾਬ ਮੁਕਾਤਾ ਹੈ ਸਰਕਾਰ ਨੇ। ਔਰ ਮੁੱਖ ਮੰਤਰੀ ਸਾਹਿਬ ਨੂੰ ਇਸ ਗੱਲ ਤੇ ਕੋਈ ਇਹਦੇ ਵੱਲ ਧਿਆਨ ਨਹੀਂ ਹੈ, ਕੋਈ ਕਦੇ ਬਿਆਨ ਨਹੀਂ ਦਿੱਤਾ। ਇਹ ਕ੍ਰਾਈਮ ਦੀਆਂ ਮੀਟਿੰਗਾਂ ਕਰਕੇ ਡੀਜੀਪੀ ਸਾਹਿਬ ਕਹਿੰਦੇ ਵੀ ਦੇਖੋ ਜੀ ਕ੍ਰਾਈਮ ਘਟ ਗਿਆ, ਕ੍ਰਾਈਮ ਆਪੇ ਘਟ ਗਿਆ, ਤੁਸੀਂ ਪਰਚਾ ਹੀ ਨਹੀਂ ਦਰਜ ਕਰਦੇ। ਲੋਕ ਡਰਦੇ, ਤੁਹਾਨੂੰ ਦੱਸਦੇ ਹੀ ਨਹੀਂ ਵੀ ਸਾਡੇ ਤੋਂ ਕਿੰਨੇ ਲੋਕ ਫਿਰੌਤੀਆਂ ਲੈ ਗਏ।
ਤੁਸੀਂ ਟਾਇਰ ਬੰਬ ਫਟੇ ਨੂੰ, ਰਾਕਟ ਲਾਂਚਰ, ਜਿਹੜਾ ਹੈਂਡ ਗ੍ਰਨੇਡ ਨੂੰ ਤਾਂ ਕਹਿ ਦਿੰਦੇ ਹੋ ਟਾਇਰ ਫਟ ਗਿਆ। ਗੁਰਦਾਸਪੁਰ ਦੇ ਵਿੱਚ ਪਾੜਾ ਸਾਹਿਬ ਨੇ ਉਹ ਵੀਡੀਓ ਰਿਲੀਜ਼ ਕੀਤੀ ਸੀ। ਸੋ ਬਹੁਤ ਮਾੜੇ ਹਾਲਾਤ ਨੇ ਪੰਜਾਬ ਦੇ। ਹੁਣ ਪੰਜਾਬ ਸੁਰੱਖਿਅਤ ਹੱਥਾਂ ਦੇ ਵਿੱਚ ਜੇ ਜਾਏਗਾ ਆਉਣ ਵਾਲੇ ਸਮੇਂ ਦੇ ਵਿੱਚ, ਤਦ ਹੀ ਪੰਜਾਬ ਬਚ ਸਕਦਾ, ਨਹੀਂ ਤਾਂ ਪੰਜਾਬ ਦੇ ਹਾਲਾਤ ਗੰਭੀਰ।
ਸੋਸ਼ਲ ਮੀਡੀਆ ਤੇ ਉਹਨਾਂ ਦੇ ਇੱਕ ਵਾਇਰਲ ਵੀ ਕੀਤਾ ਕਿ ਧਮਕੀ ਦਿੱਤੀ ਗਈ, ਅਸੀਂ ਮਾਰਿਆ ਜੀ, ਉਹਨਾਂ ਨੇ।
ਉਹ ਭਾਈ, ਉਹ ਤਾਂ ਮਾਰ ਕੇ ਤਾਂ ਟ੍ਰੈਂਡ ਹੋ ਗਿਆ ਵੀ ਆਹ ਪੱਤਰਕਾਰ ਮਾਰਿਆ, ਸਰਪੰਚ ਮਾਰਿਆ, ਐਮਐਲਏ ਮਾਰਿਆ, ਮੰਤਰੀ ਮਾਰਿਆ, ਤੇ ਤਾਂ ਜੋ ਸਾਨੂੰ ਪੈਸਾ ਵੱਧ ਮਿਲੇਗਾ, ਸਾਡੀ ਚੜ੍ਹਾਈ ਜ਼ਿਆਦਾ ਹੋਏਗੀ। ਇਹ ਟ੍ਰੈਂਡ ਹੋ ਗਿਆ ਮਾਰ ਕੇ ਬੰਦਾ ਦੱਸਣਾ। ਜੇ ਕਿਸੇ ਨੇ ਨਹੀਂ ਵੀ ਮਾਰਿਆ, ਉਹ ਵੀ ਕਹਿੰਦਾ ਮੈਂ ਜ਼ਿੰਮੇਵਾਰੀ ਲਈ। ਨਹੀਂ ਤਾਂ ਪਹਿਲਾਂ ਇਹ ਹੁੰਦਾ ਸੀ ਵੀ ਜੇ ਕਿਸੇ ਤੋਂ ਬੰਦਾ ਮਰ ਜਾਂਦਾ ਸੀ, ਉਹ ਲੁਕ ਜਾਂਦਾ ਸੀ, ਉਹ ਲੱਭਿਆ ਨਹੀਂ ਹੁੰਦਾ ਸੀ, ਕਿਉਂਕਿ ਉਹਨੂੰ ਡਰ ਲੱਗਦਾ ਸੀ ਜੇਲ੍ਹ ਜਾਣ ਤੋਂ। ਹੁਣ ਇਹ ਮਾਰ ਕੇ ਦੱਸਦੇ ਆ ਵੀ ਅਸੀਂ ਮਾਰਤਾ ਬਈ, ਜਾਓ ਜਿਹੜਾ ਕੁਝ ਕਰਨਾ ਕਰੋ।
ਸ਼੍ਰੀ ਮੁਕਤਸਰ ਸਾਹਿਬ ਤੋਂ ਸ਼ਮਿੰਦਰਪਾਲ ਦੀ ਰਿਪੋਰਟ।